ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰਾ ਸਾਹਿਬ ਕੀ ਹੁੰਦਾ ਹੈ? ਚੁਪਹਿਰਾ ਸਾਹਿਬ ਕੀ ਐਤਵਾਰ ਤੋਂ ਇਲਾਵਾ ਹੋਰ ਦਿਨ ਕੱਟ ਸਕਦੇ ਹਾਂ ਜਾਂ ਨਹੀਂ? ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਚੁਪਹਿਰਾ ਸਾਹਿਬ ਕੀ ਹੁੰਦਾ ਹੈ ਤੇ ਕੀ ਚੁਪਹਿਰਾ ਸਾਹਿਬ ਐਤਵਾਰ ਤੋਂ ਇਲਾਵਾ ਹੋਰ ਦਿਨ ਕੱਟ ਸਕਦੇ ਹਾਂ ਤੇ ਚੁਪਹਿਰਾ ਸਾਹਿਬ ਦੇ ਕੀ ਕੀ ਫਾਇਦੇ ਹੁੰਦੇ ਹਨ। ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਜਿਹੜੀਆਂ ਸੰਗਤਾਂ ਅੰਮ੍ਰਿਤਸਰ ਸਾਹਿਬ ਨਹੀਂ ਜਾ ਸਕਦੀਆਂ ਚੁਪਹਿਰਾ ਸਾਹਿਬ ਕੱਟਣ ਲਈ, ਉਹ ਘਰ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟ ਸਕਦੇ ਹਨ। ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਚੁਪਹਿਰਾ ਸਾਹਿਬ ਕੀ ਹੁੰਦਾ ਹੈ। ਚੁਪਹਿਰਾ ਸਾਹਿਬ ਦਾ ਮਤਲਬ ਹੈ ਦਿਨ ਦਾ ਚੌਥਾ ਪਹਿਰਾ। ਦੁਪਹਿਰ ਦੇ ਬਾਰਾਂ ਵਜੇ ਤੋਂ ਲੈ ਕੇ ਜਿਹੜਾ ਚਾਰ ਵਜੇ ਤੱਕ ਦਾ ਸਮਾਂ ਹੁੰਦਾ ਹੈ, ਉਸ ਨੂੰ ਦਿਨ ਦਾ ਚੌਥਾ ਪਹਿਰਾ ਕਿਹਾ ਜਾਂਦਾ ਹੈ। ਚੁਪਹਿਰਾ ਸਾਹਿਬ ਕੀ ਐਤਵਾਰ ਤੋਂ ਇਲਾਵਾ ਕਿਸੇ ਹੋਰ ਦਿਨ ਕੱਟ ਸਕਦੇ ਹਾਂ? ਸੰਗਤ ਜੀ ਨਹੀਂ, ਚੁਪਹਿਰਾ ਸਾਹਿਬ ਐਤਵਾਰ ਤੋਂ ਇਲਾਵਾ ਕਿਸੇ ਹੋਰ ਦਿਨ ਨਹੀਂ ਕੱਟ ਸਕਦੇ। ਚੁਪਹਿਰਾ ਸਾਹਿਬ ਸਿਰਫ ਐਤਵਾਰ ਦੇ ਦਿਨ ਹੀ ਕੱਟਣਾ ਚਾਹੀਦਾ ਹੈ। ਚੁਪਹਿਰਾ ਸਾਹਿਬ ਐਤਵਾਰ ਦੇ ਦਿਨ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੱਟਿਆ ਜਾ ਸਕਦਾ ਹੈ। ਜੋ ਐਤਵਾਰ ਦਾ ਦਿਨ ਹੁੰਦਾ ਹੈ, ਉਹ ਸ਼ਹੀਦਾਂ ਦਾ ਦਿਨ ਮੰਨਿਆ ਜਾਂਦਾ ਹੈ। ਜੇਕਰ ਫਿਰ ਵੀ ਤੁਹਾਨੂੰ ਉਸ ਦਿਨ ਕੋਈ ਜ਼ਰੂਰੀ ਕੰਮ ਹੋਵੇ, ਤੁਹਾਡੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ ਐਤਵਾਰ ਨੂੰ, ਤਾਂ ਤੁਸੀਂ ਜਿਹੜਾ ਆਪਣਾ ਚੁਪਹਿਰਾ ਸਾਹਿਬ ਹੈ ਉਹ ਰਾਤ ਸ਼ਨੀਵਾਰ ਨੂੰ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੱਟ ਸਕਦੇ ਹੋ। ਚੁਪਹਿਰਾ ਸਾਹਿਬ ਦੇ ਕੀ ਕੀ ਫਾਇਦੇ ਹੁੰਦੇ ਹਨ? ਸੰਗਤ ਜੀ, ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸ਼ਹੀਦਗੰਜ ਵਿਖੇ ਕੱਟਿਆ ਜਾਂਦਾ ਹੈ ਅੰਮ੍ਰਿਤਸਰ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਪਣੇ ਦੁੱਖ ਤਕਲੀਫਾਂ ਬਿਮਾਰੀਆਂ ਨੂੰ ਦੂਰ ਕਰਨ ਲਈ ਚੁਪਹਿਰਾ ਸਾਹਿਬ ਕੱਟਣ ਆਉਂਦੀਆਂ ਹਨ ਤੇ ਕਈ ਸੰਗਤਾਂ ਇੱਦਾਂ ਦੀਆਂ ਹਨ ਜਿਨ੍ਹਾਂ ਕੋਲ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤਸਰ ਬਹੁਤ ਦੂਰ ਹੈ। ਜਿਵੇਂ ਕਿ ਮੈਨੂੰ ਵੀ ਅੰਮ੍ਰਿਤਸਰ ਜਾਣ ਨੂੰ ਚਾਰ ਤੋਂ ਪੰਜ ਘੰਟੇ ਲੱਗ ਜਾਂਦੇ ਹਨ ਤੇ ਚਾਰ ਤੋਂ ਪੰਜ ਘੰਟੇ ਹੀ ਆਉਣ ਨੂੰ ਲੱਗ ਜਾਂਦੇ ਹਨ। ਇਸ ਕਰਕੇ ਹੁਣ ਮੈਂ ਚੁਪਹਿਰਾ ਸਾਹਿਬ ਆਪਣੇ ਘਰ ਵਿੱਚ ਹੀ ਕੱਟਦੀ ਹਾਂ ਤੇ ਤੁਸੀਂ ਵੀ ਚੁਪਹਿਰਾ ਸਾਹਿਬ ਆਪਣੇ ਘਰ ਵਿੱਚ ਕੱਟ ਸਕਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਬੇਨਤੀ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਹਨ। ਚੁਪਹਿਰਾ ਸਾਹਿਬ ਐਤਵਾਰ ਵਾਲੇ ਦਿਨ ਤੁਸੀਂ ਦੇਗ ਦੇਸੀ ਘੀ ਦੀ ਬਣਾ ਕੇ ਬਾਰਾਂ ਵਜੇ ਜੋਤ ਜਗਾਉਣੀ ਹੈ ਤੇ ਪੰਜ ਪਾਠ ਜਪਜੀ ਸਾਹਿਬ ਦੇ ਕਰਨੇ ਹਨ, ਦੋ ਪਾਠ ਚੌਪਈ ਸਾਹਿਬ ਦੇ ਕਰਨੇ ਹਨ। ਉਸ ਤੋਂ ਬਾਅਦ ਤੁਸੀਂ ਕੁਝ ਸਮੇਂ ਬ੍ਰੇਕ ਵੀ ਲੈ ਸਕਦੇ ਹੋ। ਜੇ ਤੁਸੀਂ ਨਹੀਂ ਬ੍ਰੇਕ ਲੈਣਾ ਚਾਹੁੰਦੇ ਤਾਂ ਆਪਣਾ ਸ਼ਬਦ ਪੜ੍ਹ ਸਕਦੇ ਹੋ, ਸਿਮਰਨ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਸੁਖਮਨੀ ਸਾਹਿਬ ਦਾ ਇੱਕ ਪਾਠ ਕਰਨਾ ਹੈ। ਸੁਖਮਨੀ ਸਾਹਿਬ ਪਾਠ ਕਰਨ ਤੋਂ ਬਾਅਦ ਤੁਸੀਂ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਕਰ ਲੈਣੀਆਂ ਹਨ। ਛੇ ਪੌੜੀਆਂ ਕਰਨ ਤੋਂ ਬਾਅਦ ਤੁਸੀਂ ਆਪਣੀ ਅਰਦਾਸ ਕਰਨੀ ਹੈ। ਅਰਦਾਸ ਕਰਕੇ ਬਾਬਾ ਦੀਪ ਸਿੰਘ ਜੀ ਕੋਲ ਆਪਣੀਆਂ ਬਖਸ਼ਿਸ਼ਾਂ ਲੈ ਸਕਦੇ ਹੋ। ਸੰਗਤ ਜੀ, ਜੇ ਕੋਈ ਦੁੱਖ ਤਕਲੀਫ ਹੋਵੇ ਤਾਂ ਤੁਸੀਂ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਬੇਨਤੀ ਕਰੋ ਕਿ ਸਾਡੇ ਜਿਹੜੇ ਦੁੱਖ ਤਕਲੀਫਾਂ ਨੇ ਉਹ ਕੱਟ ਦਿਓ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਹਨ ਤੇ ਸਭ ਦੀਆਂ ਝੋਲੀਆਂ ਭਰਦੇ ਹਨ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਤੁਸੀਂ ਵੀ ਆਪਣਾ ਚੁਪਹਿਰਾ ਸਾਹਿਬ ਐਤਵਾਰ ਨੂੰ ਆਰੰਭ ਕਰੋ ਤੇ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਬੇਨਤੀ ਕਰੋ ਕਿ ਮਹਾਰਾਜ ਜੀ, ਅਸੀਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਨਹੀਂ ਪਹੁੰਚ ਸਕਦੇ, ਜਾਂ ਤੁਸੀਂ ਕੋਈ ਦੁੱਖ ਤਕਲੀਫ ਵਿੱਚ ਹੋ, ਜਾਂ ਤੁਹਾਨੂੰ ਕੋਈ ਤਕਲੀਫ ਹੋਵੇ, ਤਾਂ ਤੁਸੀਂ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਬੇਨਤੀ ਕਰੋ ਕਿ ਬਾਬਾ ਜੀ, ਤੇ ਤੁਸੀਂ ਜਿਹੜਾ ਚੁਪਹਿਰਾ ਸਾਹਿਬ ਘਰ ਵਿੱਚ ਕੱਟਦੇ ਹੋ ਤੇ ਇਹਦੀ ਜਿਹੜੀ ਅਰਦਾਸ ਕਰਨੀ ਹੈ, ਬਾਅਦ ਵਿੱਚ ਤੁਸੀਂ ਜਿਹੜਾ ਕਹਿਣਾ ਹੈ ਕਿ ਮਹਾਰਾਜ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਹੜਾ ਤੁਸੀਂ ਚੁਪਹਿਰਾ ਸਾਹਿਬ ਕਟਵਾਇਆ ਹੈ, ਇਹ ਚੁਪਹਿਰਾ ਸਾਹਿਬ ਤੁਸੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪ੍ਰਵਾਨ ਕਰਨਾ ਜੀ। ਇਹ ਤੁਸੀਂ ਅਰਦਾਸ ਕਰਨੀ ਹੈ। ਸੰਗਤ ਜੀ, ਜੇ ਤੁਹਾਡਾ ਕੋਈ ਵੀ ਸਵਾਲ ਜਵਾਬ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਤੇ ਜੇਕਰ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ ਜੀ। ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਤੁਹਾਨੂੰ ਮੇਰੀਆਂ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।